ਜਿੱਥੇ ਸਰਕਾਰਾਂ ਵੱਲੋਂ ਕਿਸਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਪਾਣੀ ਦੀ ਘਾਟ ਹੋਣ ਕਰਕੇ ਰਵਾਇਤੀ ਫਸਲਾਂ ਨੂੰ ਛੱਡ ਉਹ ਫਸਲ ਦੀ ਖੇਤੀ ਕੀਤੀ ਜਾਵੇ ਜਿਸ ਦੇ ਨਾਲ ਕਿ ਪਾਣੀ ਦੀ ਜਿਹੜੀ ਆ ਵਰਤੋਂ ਘੱਟ ਕੀਤੀ ਜਾ ਸਕੇ। ਅੱਜ ਅਸੀਂ ਹਲਕਾ ਰਾਏਸਾਂਸੀ ਦੇ ਪਿੰਡ ਮੱਲੂ ਨੰਗਲ ਦੇ ਵਿੱਚ ਮੌਜੂਦ ਆ ਔਰ ਤੁਹਾਨੂੰ ਦੱਸ ਦਈਏ ਕਿ ਇੱਥੋਂ ਦੇ ਇੱਕ ਬਿਜਲੀ ਬੋਰਡ ਦੇ ਆਫੀਸਰ ਨੇ ਬਲਦੇਵ ਸਿੰਘ ਗਿੱਲ, ਜਿਨ੍ਹਾਂ ਵੱਲੋਂ ਰਵਾਇਤੀ ਫਸਲਾਂ ਨੂੰ ਸਦਾ ਲਈ ਅਲਵਿਦਾ ਆਖ ਕੇ ਪਾਪੂਲਰ ਦੀ ਖੇਤੀ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਦੱਸਣ ਮੁਤਾਬਿਕ ਜਿਹੜੀ ਕਣਕ ਅਤੇ ਝੋਨੇ ਦੀ ਖੇਤੀ ਦੇ ਵਿੱਚੋਂ ਜਿੰਨੀ ਆਮਦਨ ਹੁੰਦੀ ਹੈ, ਉਸ ਤੋਂ ਇਹ ਦੁੱਗਣੀ ਆਮਦਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਬਲਦੇਵ ਜੀ, ਸਵਾਗਤ ਹੈ ਜੀ living india news.
ਧੰਨਵਾਦ ਜੀ।
ਅੱਛਾ ਸਰ, ਮੈਨੂੰ ਇਹ ਗੱਲ ਦੱਸੋ ਕਿ ਜਿਸ ਤਰ੍ਹਾਂ ਕਿਸਾਨਾਂ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਕਣਕ ਜਾਂ ਝੋਨੇ ਦੀ ਗੱਲ ਕਰਦੇ ਆ, ਪਰ ਤੁਸੀਂ ਜਿਹੜਾ ਆ ਕਣਕ ਝੋਨੇ ਨੂੰ ਜਿਹੜਾ ਉਹ ਛੱਡ ਕੇ ਪਾਪੂਲਰ ਦੀ ਖੇਤੀ ਕਰ ਰਹੇ ਹੋ।
ਮੈਂ ਕਿਸਾਨ ਵੀਰੋ ਲਗਭਗ 30-32 ਸਾਲ ਤੋਂ ਜਿਹੜਾ ਉਹ ਪਾਪੂਲਰ ਦੀ ਖੇਤੀ ਕਰ ਰਿਹਾ ਅਤੇ ਨਾਲ ਦੀ ਨਾਲ ਜਿਹੜਾ ਉਹ ਪਾਪੂਲਰ ਦੀ nursery ਲਗਾ ਰਿਹਾ ਅਤੇ ਇਹਦੇ ਵਿੱਚ ਮੈਨੂੰ ਤਕਰੀਬਨ ਲਗਭਗ ਜਿਹੜਾ ਉਹ 2 ਗੁਣਾ ਤੋਂ 2.5 ਗੁਣਾ ਜਿਹੜਾ ਉਹ ਫਾਇਦਾ ਜਿਹੜਾ ਉਹ ਮਿਲ ਰਿਹਾ। ਅਤੇ ਮੈਂ ਤਕਰੀਬਨ ਇੰਨੇ ਲੰਮੇ ਤਜਰਬੇ ਦੇ ਵਿੱਚ ਜੋ ਮਤਲਬ ਹਾਸਲ ਕੀਤਾ, ਜਿੱਥੇ ਵਧੀਆ ਆਮਦਨ ਲਈ ਉੱਥੇ ਮੈਂ ਕਿਸਾਨ ਵੀਰਾਂ ਨੂੰ ਵੀ ਜਿਹੜਾ ਉਹ ਸਮੇਂ-ਸਮੇਂ 'ਤੇ ਜਿਹੜਾ ਉਹ ਗਾਈਡ ਕੀਤਾ ਔਰ ਉਹਨਾਂ ਦੇ ਖੇਤਾਂ ਤੱਕ ਪਹੁੰਚ ਕਰਕੇ ਜਿੱਥੋਂ ਤੱਕ ਵੀ ਮੇਰੇ ਕੋਲ ਬੂਟੇ ਕਿਸਾਨ ਵੀਰਾਂ ਨੇ ਖੜ੍ਹੇ ਆ, ਉਸ ਤੱਕ ਪਹੁੰਚ ਕਰਕੇ ਉਹਨਾਂ ਨੂੰ ਬਕਾਇਦਾ ਗਾਈਡ ਕਰਕੇ ਉਹਨਾਂ ਨੂੰ ਸਮੇਂ-ਸਮੇਂ ਦੇ ਨਾਲ ਮਤਲਬ ਉੱਥੇ ਰਾਊਂਡ ਕਰਕੇ ਅਤੇ ਉਹਨਾਂ ਨੂੰ ਸਮਝਾਇਆ ਵੀ ਇਹਦੇ ਵਿੱਚ ਆਪਾਂ ਨੂੰ ਜਿਹੜਾ ਉਹ ਬੜਾ ਵਧੀਆ ਆਮਦਨ ਦਾ ਸਾਧਨ ਆ। ਅਤੇ ਲੱਕੜ ਜਿਹੜੀ ਆ ਤੁਸੀਂ ਕਿਸਾਨ ਵੀਰੋ ਕਿਤੇ ਤੁਸੀਂ ਝਾਤੀ ਮਾਰ ਕੇ ਵੇਖਿਓ ਚਾਰ ਚਫੇਰੇ ਵੀ ਕੋਈ ਲੱਕੜ ਨਹੀਂ ਪੈਦਾ ਹੋ ਰਹੀ। ਪਾਪੂਲਰ ਜਿਹੜਾ ਬਹੁਤ ਹੀ ਜਲਦੀ ਲੱਕੜ ਦੇਣ ਵਾਲਾ ਜਿਹੜਾ ਇਹ ਪੌਦਾ, ਔਰ ਇਹਦੀਆਂ ਜਿਹੜੀਆਂ ਇਹਦੇ ਜਿਹੜਾ ਪਲਾਈ ਬੋਰਡ ਦੀਆਂ ਫੈਕਟਰੀਆਂ ਜਿਹੜੀਆਂ ਬੜੀਆਂ ਬੜੀਆਂ ਵੱਡੀਆਂ ਲੱਗ ਗਈਆਂ ਨੇ, ਉਹਦੇ ਨਾਲ ਜਿਹੜਾ ਉਹ ਲੱਕੜ ਦੀ ਖਪਤ ਬੜੀ ਜ਼ਿਆਦਾ ਵੱਧ ਚੁੱਕੀ ਆ। ਤਕਰੀਬਨ ਪਾਪੂਲਰ ਤੋਂ ਸਿਵਾਏ ਬਹੁਤ ਟਾਵਾਂ ਟਾਵਾਂ ਸਫੈਦਾ ਤਿਆਰ ਹੋ ਰਿਹਾ ਅਤੇ ਪਾਪੂਲਰ ਦੀ ਜ਼ਿਆਦਾ ਜਿਹੜੀ ਲੱਕੜ ਤੁਸੀਂ ਇਸ ਵੇਲੇ ਜੇ ਤੁਸੀਂ ਤਕਰੀਬਨ ਮਾਰਕੀਟ ਦੇ ਵਿੱਚ ਵੇਖਿਓ ਵੀ ਜਿਹੜਾ ਖੜ੍ਹੀ ਖਲੋਤੀ ਲੱਕੜ ਹੈ ਜਿਹੜੀ ਇਸ ਵੇਲੇ 1 ਕੁਇੰਟਲ ਲੱਕੜ ਜਿਹੜੀ ਆ ਪਾਪੂਲਰ ਦੀ ਆ, ਉਹ 1300 ਰੁਪਏ ਦੀ ਲੱਕੜ, 1300 ਰੁਪਏ ਕੁਇੰਟਲ ਜਿਹੜੀ ਆ ਉਹ ਲੱਕੜ ਜਿਹੜੀ ਆ ਉਹ ਮੰਡੀ ਦੇ ਵਿੱਚ ਜਿਹੜੀ ਆ ਉਹ ਖੇਤ ਦੇ ਵਿੱਚ ਵਿਕ ਰਹੀ ਆ। ਮੰਡੀ ਦਾ ਰੇਟ ਜਿਹੜਾ ਇਸ ਵੇਲੇ 1500, 1550 ਰੁਪਏ 1 ਕੁਇੰਟਲ ਲੱਕੜ ਦਾ ਰੇਟ ਆ। ਅਤੇ ਜਿੱਥੋਂ ਤੱਕ ਇਹਦੀ ਖਪਤ ਦੀ ਗੱਲ ਕਰੀਏ, ਖਪਤ ਇਹਦੀ ਜਿਹੜੀ ਆ ਇੰਨੀ ਪਲਾਈ ਫੈਕਟਰੀਆਂ ਨੇ ਏਡੀਆਂ ਵੱਡੀ ਮੋਟੀ ਜਿਹੜੀ ਇਹਦੀ ਪਲਾਈ ਤਿਆਰ ਕਰਤੀ ਆ, 1.5 ਤੋਂ 2 ਇੰਚ ਮੋਟੀ ਜਿਹੜੀ ਇਹਦੀ ਪਲਾਈ ਤਿਆਰ ਕਰਤੀ ਆ। ਪਹਿਲੋਂ ਇਹਦੇ ਦਰਵਾਜ਼ੇ ਤੁਸੀਂ ਵੇਖ ਚੁੱਕੇ ਹੋ, ਸਿੱਧੇ ਦਰਵਾਜ਼ੇ ਜਿਹੜੇ ਪਲਾਈ ਬੋਰਡ ਦੇ ਲੱਗ ਚੁੱਕੇ ਆ। ਆਪਾਂ ਜਿੱਥੇ ਤੱਕ ਵੀ ਵੇਖਾਂਗੇ ਹੁਣ ਇਹਦੀਆਂ ਸਿੱਧੀਆਂ ਚਗਾਠਾਂ ਦੀ ਲੱਕੜ 2 ਇੰਚ ਮੋਟੀ, ਜਿੰਨੀ ਮਰਜ਼ੀ ਚੌੜੀ ਬੋਰਡ ਨੂੰ ਉਹਨੂੰ ਕੱਟ ਲਓ, ਉਹ 2 ਇੰਚ ਦੀਆਂ ਚਗਾਠਾਂ ਜਿਹੜੀਆਂ ਉਹ ਲੱਗਣੀਆਂ ਮੋਟੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਖਪਤ ਦੀ ਕੋਈ ਚਿੰਤਾ ਨਹੀਂ ਇਹਦੀ। ਰਹਿ ਗਈ ਗੱਲ ਮਤਲਬ ਕਈ ਗੁਣ ਦੇ ਵੀ ਇਹਦੀਆਂ ਡੱਬੀ ਦੀਆਂ ਤੀਲਾਂ ਬਣਦੀਆਂ, ਡੱਬੀ ਦੀਆਂ ਤੀਲਾਂ ਬਣਦੀਆਂ ਜ਼ਰੂਰ ਹੈ ਇਹਦੀਆਂ, ਪਰ ਡੱਬੀ ਦੀ ਤੀਲ ਦੇ ਵਿੱਚ ਇਹਦੀ ਖਪਤ ਖੁਪਤ ਨਹੀਂ ਹੁੰਦੀ। ਖਪਤ ਇਹਦੀ ਪਲਾਈ ਬੋਰਡ, ਪਲਾਈ ਫੈਕਟਰੀਆਂ ਜਿੱਦਾਂ ਗੰਨਾ ਮਿਲ ਗੰਨਾ ਖਿੱਚਦੀ ਨਾ ਟਰਾਲੀਆਂ ਦੀਆਂ ਲਾਈਨਾਂ ਇੱਥੇ ਹੁਸ਼ਿਆਰਪੁਰ ਤੇ ਤੁਸੀਂ ਯਮੁਨਾ ਨਗਰ ਕਿਤੇ ਲੰਘੋਗੇ ਤੇ ਵੇਖਿਓ ਵੀ ਏਡੀਆਂ ਏਡੀਆਂ ਲੰਮੀਆਂ ਲਾਈਨਾਂ ਪਾਪੂਲਰ ਦੀਆਂ ਟਰਾਲੀਆਂ ਦੀਆਂ, ਟਰੱਕਾਂ ਦੀਆਂ ਲੱਗੀਆਂ।
ਤਾਂ ਬਲਦੇਵ ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਉਂਦਾ ਆ ਕਿ ਜਿਹੜੀਆਂ ਰਵਾਇਤੀ ਫਸਲਾਂ ਨੇ ਉਹਨਾਂ ਨੂੰ ਅਲਵਿਦਾ ਆਖ ਕੇ ਤੇ ਪਾਪੂਲਰ ਨੂੰ ਜਿਹੜਾ ਆ ਉਹ ਅਪਣਾਇਆ ਜਾਵੇ?
ਵੇਖੋ ਜੀ, ਜ਼ਿਹਨ ਦੇ ਵਿੱਚ ਤੇ ਪਹਿਲੋਂ ਜਦੋਂ ਆਮਦਨ ਆਪਣੀ, ਜਦੋਂ ਤੁਹਾਡੀ ਆਮਦਨ ਵੱਧਦੀ ਆ ਤੇ ਵੇਖੋ ਜ਼ਿਹਨ ਦੇ ਵਿੱਚ ਤੇ ਆਪਣੇ ਆਪ, ਦੇਖੋ ਜਦੋਂ ਤੁਸੀਂ ਕਿਸਾਨ ਮੇਲੇ ਅਟੈਂਡ ਕਰਦੇ ਹੋ, ਫਿਰ ਤੁਸੀਂ ਜਾਂਦੇ ਆਉਂਦੇ ਹੋ ਕਿਤੇ ਵੀ, ਆਪਣਾ ਉਹਦੇ ਵਿੱਚ ਤੁਸੀਂ ਜਿਹੜਾ ਇੰਟਰਸਟ ਲੈਂਦੇ ਹੋ ਤੇ ਆਪਣੇ ਆਪ ਜਦੋਂ ਕੋਈ ਇਸ ਰੁੱਖ ਵੱਲ ਤੁਸੀਂ ਵੇਖੋ, ਜਦੋਂ ਸਾਲ ਦਾ ਰੁੱਖ ਜਿਹੜਾ ਉਹ ਲਗਭਗ 9 ਇੰਚ ਤੋਂ ਲੈ ਕੇ 1 ਫੁੱਟ ਤੱਕ ਲਪੇਟ ਇਹਦੀ ਹੋ ਜਾਂਦੀ ਇੱਕ ਸਾਲ ਦੇ ਵਿੱਚ, ਤੇ ਫਿਰ ਇਹਦਾ ਆਪਣੇ ਆਪ ਜਿਹੜਾ ਇਹ ਰੁੱਖ ਦੱਸਦਾ ਵੀ ਮੈਂ ਤੁਹਾਨੂੰ ਲੱਕੜ ਜਿਹੜੀ ਆ ਉਹ ਦਊਂਗਾ 5 ਸਾਲਾਂ ਦੇ, ਤੇ ਆਮਦਨ ਦਿੱਤੀ ਵੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਆਮਦਨ ਹੋਰ ਵਧੂਗੀ।
ਤਾਂ ਕਿਸ ਤਰ੍ਹਾਂ ਜੇਕਰ ਕਿਸੇ ਕਿਸਾਨ ਨੇ ਦੂਸਰੀਆਂ ਫਸਲਾਂ ਨੂੰ, ਰਵਾਇਤੀ ਫਸਲਾਂ ਨੂੰ ਛੱਡਣਾ ਹੋਵੇ ਤੇ ਪਾਪੂਲਰ ਨੂੰ ਜਿਹੜਾ ਉਹ ਲਗਾਉਣਾ ਹੋਵੇ ਤਾਂ ਸ਼ੁਰੂਆਤ ਇਹਦੀ ਕਿਸ ਤਰ੍ਹਾਂ ਕਰਨੀ ਪੈਂਦੀ ਹੈ?
ਵੇਖੋ ਜੀ, ਪਹਿਲੋਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਵੀ ਤੁਸੀਂ ਜਿਹਨਾਂ ਕੋਲ ਰਕਬਾ ਥੋੜ੍ਹਾ ਹੈ, ਤੁਸੀਂ 1 ਕਿੱਲੇ ਤੋਂ ਇਹਦੀ ਸ਼ੁਰੂਆਤ ਕਰੋ। 1 ਕਿੱਲੇ ਤੋਂ ਸ਼ੁਰੂਆਤ ਕਰਕੇ ਉਹਦੇ ਵਿੱਚ ਫਸਲਾਂ ਲਓ ਨਾਲ ਦੀ ਨਾਲ। ਜਦੋਂ ਤੁਸੀਂ ਫਸਲਾਂ ਲਓਗੇ, ਤੁਹਾਡਾ ਉਤਸ਼ਾਹ ਆਪਣੇ ਆਪ ਜਦੋਂ ਇਹ 5 ਸਾਲਾਂ ਬਾਅਦ ਬੂਟੇ ਫਸਲ ਵੀ ਇੱਕ ਫਸਲ ਇਹਨੇ ਦੇਈ ਜਾਣੀ ਲਗਾਤਾਰ। ਜਦੋਂ ਫਸਲ ਵੀ ਤੁਹਾਨੂੰ ਇੱਕ ਦੇਈ ਗਿਆ ਤੇ ਮੁੜ ਕੇ ਇਕੱਠਾ ਜਿਸ ਤਰ੍ਹਾਂ FD ਦੇ ਰੂਪ ਦੇ ਵਿੱਚ।
ਕਿਹੜੀ ਨਾਲ ਦੀ ਨਾਲ ਫਸਲ ਕਿਹੜੀ ਲੈ ਸਕਦੇ ਵੀ ਦੱਸ ਦਿਓ।
ਇਹਦੇ ਵਿੱਚ ਹਾੜੀ ਦੀਆਂ ਫਸਲਾਂ ਸਾਰੀਆਂ ਹੋ ਜਾਣੀਆਂ ਨੇ, ਭਾਵੇਂ ਉਹ ਕਣਕ ਹੋਵੇ ਚਾਹੇ ਉਹ ਸਰ੍ਹੋਂ ਹੋਵੇ। ਸਰ੍ਹੋਂ ਜਿਹੜੀ ਆ ਜ਼ਿਆਦਾ ਵਧੀਆ ਰਹਿੰਦੀ ਇਹਦੇ ਵਿੱਚ, ਸਭ ਤੋਂ ਜ਼ਿਆਦਾ ਸਰ੍ਹੋਂ ਵਧੀਆ ਰਹਿੰਦੀ ਆ, ਗੰਨਾ ਬੜਾ ਵਧੀਆ ਰਹਿੰਦਾ ਆ, ਕਣਕ ਵੀ ਜਿਹੜੀ ਆ ਉਹ ਵਧੀਆ ਰਹਿ ਜਾਂਦੀ ਆ। ਸਿਰਫ ਇਹ ਵੀ ਕਣਕ ਨੂੰ ਸਾਂਭਣ ਲੱਗਿਆਂ ਥੋੜ੍ਹਾ ਜਿਹਾ ਜਿਹੜਾ ਉਹ ਬੂਟਿਆਂ ਨੂੰ ਪਾਣੀ ਦਾ ਧਿਆਨ ਰੱਖਣਾ ਪੈਣਾ, ਜ਼ਿਆਦਾ ਲੰਮਾ ਸਮਾਂ ਕਣਕ ਸਾਂਭਦਿਆਂ ਨਾ ਲੱਗੇ।
ਤਾਂ ਇਹ ਵੀ ਦੱਸੋ ਕਿ ਜਿਸ ਤਰ੍ਹਾਂ ਪਾਪੂਲਰ ਕਿਸੇ ਨੇ ਲਗਾਉਣਾ ਆ ਤਾਂ ਉਸ ਨੂੰ ਜਿਹੜਾ ਕਿਹੜੀ ਕਿਸਮ ਦਾ ਉਹ ਲਗਾਉਣਾ ਚਾਹੀਦਾ?
ਜਿਹੜੀਆਂ ਜਿੱਥੋਂ ਵੈਰਾਈਟੀ ਕਹਿਣ ਨੂੰ ਜਿਹੜੇ ਆ ਸਾਰੇ ਕਹੀ ਜਾਂਦੇ ਆ, ਲੇਟੈਸਟ ਵੈਰਾਈਟੀਆਂ ਜਿਹੜੀਆਂ W109, W110, W112, ਇਹ ਲੇਟੈਸਟ ਵੈਰਾਈਟੀਆਂ ਨੇ। 11 ਥੋੜ੍ਹੀ ਦਰਮਿਆਨੀ ਚੱਲ ਰਹੀ, ਉਹਦੇ ਕਰਕੇ ਮੈਂ ਬਹੁਤਾ 11 ਦਾ ਜਿਹੜਾ ਉਹ ਜ਼ਿਕਰ ਨਹੀਂ ਕਰਦਾ। ਇਹ ਲੇਟੈਸਟ ਵੈਰਾਈਟੀਆਂ ਜਿਹੜੀਆਂ ਉਹ ਤੁਸੀਂ ਕਿਸੇ ਮਤਲਬ ਜਿਹੜਾ ਭਰੋਸੇਯੋਗ nursery ਤੋਂ ਕਦੇ ਵੀ ਜਿਹੜੇ ਕਿਸਾਨ ਵੀ ਜਿਹੜੇ ਆ ਉਹ ਬੂਟੇ ਕਿਤੇ ਸੜਕਾਂ ਤੋਂ, ਕਿਤੇ ਪੈਟਰੋਲ ਪੰਪਾਂ ਤੋਂ ਜਾਂ ਮਤਲਬ ਜਿਹੜੇ ਉਹ ਨਾ ਖਰੀਦਣ, ਸਿੱਧਾ nursery ਤੋਂ ਜਾਓ, ਉੱਥੇ ਖੜੀ nursery ਦੇ ਵਿੱਚੋਂ ਤਾਜ਼ਾ ਬੂਟਾ ਜਿਹੜਾ ਪਟਾ ਕੇ ਫਿਰ ਤੁਸੀਂ ਜਿਹੜਾ ਉਹ ਆਪਣੇ ਖੇਤਾਂ ਦੇ ਵਿੱਚ ਲਾਓ।
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਵੀ ਸਮਝਾਓ ਕਿ ਰਵਾਇਤੀ ਫਸਲਾਂ ਨੂੰ ਇੱਕ ਮੰਨ ਲਓ ਕੋਈ ਕਿਸਾਨ ਆ, ਉਹ ਆਪਣਾ ਮਨ ਬਣਾ ਲੈਂਦਾ ਕਿ ਮੈਂ ਰਵਾਇਤੀ ਫਸਲ ਛੱਡ ਦਿੰਦਾ, ਪਾਪੂਲਰ ਦੇ ਉੱਤੇ ਖਰਚਾ ਕਿੰਨਾ ਆਉਂਦਾ ਔਰ ਆਮਦਨ ਦਾ ਕਿੰਨਾ ਕੁ ਅੰਤਰ ਹੈਗਾ, ਕਿੰਨਾ ਕੁ ਫਰਕ ਹੈ?
ਵੇਖੋ ਜੀ, ਜਿਹੜਾ ਇਹਦਾ ਪਾਪੂਲਰ ਦੇ ਉੱਤੇ ਪਨੀਰੀ ਦਾ ਖਰਚਾ ਇਹ ਲਗਭਗ ਜਿਹੜਾ ਉਹ 10 ਤੋਂ 12,000 ਰੁਪਈਆ ਇੱਕ ਏਕੜ ਦਾ ਕਿੱਲਾ ਜਿਹੜਾ ਉਹ ਖਰਚਾ ਆ, ਅਤੇ ਜਿਹੜਾ ਕਿ ਗੰਨੇ ਦੇ ਬੀਜ ਨਾਲੋਂ ਘੱਟ ਆ, ਕੋਈ ਬਹੁਤ ਜ਼ਿਆਦਾ ਖਰਚਾ ਨਹੀਂ। ਅਤੇ ਬਾਕੀ ਇਹਦਾ ਇਹ ਵੀ ਇਹਨੂੰ ਥੋੜ੍ਹਾ ਸਿਉਂਕ ਦਾ ਕਿਸੇ ਵੇਲੇ ਮੁਸ਼ਕਿਲ ਆਉਂਦੀ, ਪਰ ਸਿਉਂਕ ਜਿਹੜੀ ਆ ਨਾ ਉਹ ਖੇਤ ਦੇ ਵਿੱਚੋਂ ਖਤਮ ਕਰਨੀ ਕੋਈ ਔਖੀ ਨਹੀਂ। ਸਿੱਧਾ ਤੋਹਫਾ 20% ਕਲੋਰੋ ਜਿਹੜੀ ਖੜ੍ਹੇ ਪਾਣੀ 'ਚ ਪਾਉਣੀ ਆ, ਔਰ ਪਾਉਣੀ ਜਿਹੜੀ ਆ ਉਹ ਜੁਲਾਈ ਅਗਸਤ ਦੇ ਵਿੱਚ ਆ, ਤੁਹਾਡੀ 100% ਸਿਉਂਕ ਜਿਹੜੀ ਆ ਉਹ ਖਤਮ ਹੋਊਗੀ। ਅਤੇ ਬਾਕੀ ਹੋਰ ਕੋਈ ਇਹਨੂੰ ਕੀੜੇ ਮਕੌੜੇ ਮੌਸਮ 'ਤੇ ਜੇ ਕੋਈ ਮਾੜੇ ਮੋਟੇ ਆਏ, ਉਦੋਂ ਤੱਕ ਜਦੋਂ ਤੱਕ ਸਤੰਬਰ 'ਚ ਕੀੜੇ ਆਉਂਦੇ ਆ, ਕੋਈ ਮਾੜੀ ਮੋਟੀ ਸੁੰਡੀ ਪੱਤਿਆਂ ਵਾਲੀ ਆਉਂਦੀ ਆ, ਉਦੋਂ ਤੱਕ ਬੂਟਾ ਜਿਹੜਾ ਉਹ ਗਰੋਥ ਕਰਕੇ ਤੇ ਪੱਤੇ ਝਾੜਨ ਵੱਲ ਜਾ ਚੁੱਕਾ ਹੁੰਦਾ।
ਮੈਂ ਤੁਹਾਨੂੰ ਇਹ ਸਵਾਲ ਕੀਤਾ ਸੀ ਕਿ ਆਮਦਨ ਵੀ ਜ਼ਰੂਰ ਦੱਸੋ ਕਿਸਾਨਾਂ ਨੂੰ ਕਿ ਜੇਕਰ ਕੋਈ ਮਨ ਬਣਾਉਂਦਾ, ਜੇਕਰ ਕਣਕ ਦੇ ਝੋਨੇ ਦੀ ਇੱਕ ਸਾਲ ਦੇ ਵਿੱਚ 100 ਰੁਪਈਆ ਆਮਦਨ ਹੈ ਤਾਂ ਇਹਦੀ ਆਮਦਨ ਕਿੰਨੀ ਹੈ?
ਇਹਦੀ ਕਿਸਾਨ ਵੀਰੋ, ਇਹਦੀ ਆਮਦਨ ਜਿਹੜੀ ਆ ਤਕਰੀਬਨ 5 ਸਾਲ ਦਾ ਬੂਟਾ ਜਿਹੜਾ ਤਕਰੀਬਨ 8 ਤੋਂ 10 ਲੱਖ ਤੱਕ ਜਿਹੜਾ ਉਹ ਆਮਦਨ ਦਿੰਦਾ, ਤੇ ਜਿਹੜੀ ਆਮਦਨ ਆ ਉਹ ਕਣਕ ਝੋਨੇ ਨਾਲੋਂ ਡਬਲ ਆ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਕਣਕ ਝੋਨੇ ਨਾਲੋਂ ਆਮਦਨ ਜਿਹੜੀ ਆ ਇਹਦੀ ਡਬਲ ਆ। ਤੇ ਖਰਚਾ ਅੱਧਾ।
ਇੱਕ ਏਕੜ ਦੇ ਵਿੱਚ ਕਿੰਨੇ ਜਿਹੜੇ ਆ ਉਹ ਪੌਦੇ ਲਗਾਏ ਜਾ ਸਕਦੇ ਆ?
250 ਪੌਦੇ ਜਿਹੜੇ ਬੂਟੇ ਜਿਹੜੇ ਆ ਉਹ ਖੇਤ ਦੇ ਵਿੱਚ ਲਗਾਏ ਜਾਣਗੇ, ਜਿਹਦੇ ਵੱਖ-ਵੱਖ ਢੰਗ ਆ। ਤੁਸੀਂ ਆਪਣੇ ਟਰੈਕਟਰ ਦੇ ਹਿਸਾਬ ਨਾਲ ਜਾਂ ਆਪਣੇ ਸੁਹਾਗੇ ਦੇ ਹਿਸਾਬ ਨਾਲ ਜਿਹੜਾ ਮਰਜ਼ੀ ਢੰਗ ਤੁਸੀਂ ਸਾਨੂੰ ਜਦੋਂ ਦੱਸੋਗੇ ਵੀ ਸਾਡੇ ਕੋਲ ਫਲਾਣਾ ਟਰੈਕਟਰ ਆ, ਫਲਾਣਾ ਸਾਡੇ ਕੋਲ ਐਡਾ ਇੰਨੇ ਫੁੱਟ ਦਾ ਸੁਹਾਗਾ, ਉਹ ਤੁਹਾਨੂੰ ਦੱਸ ਦੇਵਾਂਗੇ ਵੀ ਤੁਹਾਡੇ ਕੋਲ ਅਸੀਂ ਕੰਬਾਈਨ ਨਾਲ ਕਣਕ ਵਢਾਉਣੀ ਆ, ਮਤਲਬ ਉਸ ਦਾ ਉਹ ਵੀ ਤਰੀਕਾ ਹੁੰਦਾ। ਫਿਰ ਅਸੀਂ ਤੁਹਾਨੂੰ ਦੱਸ ਦੇਵਾਂਗੇ ਵੀ ਇੰਨੇ ਬਾਈ ਇੰਨੇ 'ਤੇ ਬੂਟਾ ਤੁਹਾਡਾ ਲੱਗਣਾ।
ਤਾਂ ਜੇਕਰ ਕਿਸੇ ਕਿਸਾਨ ਨੇ ਪਾਪੂਲਰ ਦੀ ਖੇਤੀ ਕਰਨੀ ਆ ਤਾਂ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰ ਸਕਦਾ, ਕਿਸ ਤਰ੍ਹਾਂ ਤੁਹਾਨੂੰ ਮਿਲ ਸਕਦਾ?
ਮੇਰਾ ਜੀ ਮੋਬਾਇਲ ਨੰਬਰ 9417063266, ਇਹ ਮੇਰਾ ਮੋਬਾਇਲ ਨੰਬਰ ਹੈ ਅਤੇ ਜਦੋਂ ਮਰਜ਼ੀ ਤੁਸੀਂ ਚਾਹੇ WhatsApp 'ਤੇ ਗੱਲ ਕਰੋ, ਚਾਹੇ ਤੁਸੀਂ ਫੋਨ 'ਤੇ ਸਿੱਧੀ ਗੱਲ ਕਰੋ। ਮੇਰਾ ਜਿਹੜਾ ਉਹ ਹਾਊਸ ਨੰਬਰ C 2384 Ranjit avenue ਦੇ ਵਿੱਚ ਮੇਰਾ ਜਿਹੜੀ ਰਿਹਾਇਸ਼ ਆ, ਜਿੱਥੇ ਬਤੌਰ ਦਫ਼ਤਰ ਮੈਂ ਕੰਮ ਕਰਦਾ।
ਤਾਂ ਇਹ ਗੱਲ ਦੱਸੋ ਕਿ ਤੁਸੀਂ ਜਿਸ ਤਰ੍ਹਾਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਪਾਪੂਲਰ ਦੀ ਖੇਤੀ ਕਰਦੇ ਆ ਰਹੇ ਹੋ, ਸਰਕਾਰ ਦੀ ਜਿਹੜੀ ਗੱਲ ਆ ਕਹਿ ਸਕਦੇ ਕਿ ਤੁਸੀਂ ਮੰਨਦੇ ਆ ਰਹੇ ਹੋ, ਤਾਂ ਐਪਰੀਸ਼ੀਏਟ ਕੀਤਾ ਗਿਆ ਕਿਸੇ ਲੀਡਰ ਵੱਲੋਂ, ਕਿਸੇ ਅਫਸਰ ਵੱਲੋਂ?
ਮੈਨੂੰ ਵੈਸੇ ਜਿਹੜਾ ਮੈਂ ਕਿਸਾਨ ਨੌਜਵਾਨ ਸੰਸਥਾ ਸਲਾਹਕਾਰ ਕਮੇਟੀ ਦਾ ਜਿਹੜਾ ਉਹ ਲੁਧਿਆਣਾ ਯੂਨੀਵਰਸਿਟੀ ਵੱਲੋਂ ਮੈਂਬਰ ਆ। ਮੈਨੂੰ ਪਿਛਲੇ ਸਾਲ DC ਸਾਹਿਬ ਵੱਲੋਂ, ਅੰਮ੍ਰਿਤਸਰ ਵੱਲੋਂ ਜਿਹੜਾ ਉਹ ਸਨਮਾਨਿਤ ਕੀਤਾ ਗਿਆ, ਮਤਲਬ ਪ੍ਰੋਗਰੈਸਿਵ ਕਿਸਾਨ ਦੇ ਤੌਰ 'ਤੇ।
ਇੱਕ ਵਾਰੀ ਮੋਬਾਈਲ ਨੰਬਰ ਆਪਣਾ ਬੋਲ ਦਿਓ ਪਲੀਜ਼।
ਮੋਬਾਇਲ ਨੰਬਰ ਮੇਰਾ 9417063266।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਬਲਦੇਵ ਸਿੰਘ ਗਿੱਲ, ਹਲਕਾ ਰਾਏਸਾਂਸੀ ਦਾ ਪਿੰਡ ਮੱਲੂ ਨੰਗਲ ਇਹਨਾਂ ਦਾ ਪਿੰਡ ਆ। ਜੇਕਰ ਤੁਸੀਂ ਇਹਨਾਂ ਦੇ ਨਾਲ ਇਹਨਾਂ ਕੋਲੋਂ ਪਾਪੂਲਰ ਦੀ ਜਿਹੜੀ ਆ ਪਨੀਰੀ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕੀਤਾ। ਤੁਸੀਂ living india news ਨਾਲ ਜੁੜੇ ਹੋਏ ਸੀ, ਹਲਕਾ ਰਾਏਸਾਂਸੀ ਦੇ ਪਿੰਡ ਮੱਲੂ ਨੰਗਲ ਤੋਂ ਪ੍ਰਦੀਪ ਅਰੋੜਾ।